ਰੋਏ ਤਾਂ ਸੀ ਸੱਚੀ ਨੂੰ। ਆ ਦੇਖੋ ਆਂਸੂ ਆਏ ਨੇ, ਆ ਦੇਖੋ ਆਂਸੂ ਹੈਗੇ ਤਾਂ ਨੇ ਆਂਸੂ ਅੱਖਾਂ 'ਚ। ਇਮੋਸ਼ਨਲ ਹੋ ਜਾਂਦੀ ਨੇ, ਪਰ ਐਵੇਂ ਕੀ ਫਾਇਦਾ।
ਕਿਸ ਗੱਲੋਂ?
ਪੁੱਛੋ ਮੰਮੀ ਕਿਉਂ ਰੋਈ ਹੈ।
ਕੀ ਹੋਇਆ?
ਲੋ ਜੀ, ਅੱਜ ਭਾਬੀ ਹੈ ਨਹੀਂ ਘਰੇ, ਮੰਮੀ ਨੇ ਵੇਸਣ ਚਿੱਲਾ ਮੇਥੀ ਮੁਥੀ ਪਾ ਕੇ ਬਣਾਇਆ। ਆਏ ਹਾਏ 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 ਹਾਏ, ਧੂੰਆਂ ਵੇਖੋ ਉੜਦਾ। ਇਧਰ ibadat kaur ਗੋਦੀ ਚੜੀ ਬੈਠੀ ਐ, ਇੱਧਰ ਇਹਦਾ ਬਾਪੂ ਖਾਂਦਾ ਵੇਸਣ ਚਿੱਲਾ ਦੇ ਨਾਲ ਚਾਹ। ਕਿਆ ਬਾਤਾਂ ਓਏ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਮੇਰਾ ਨਾਮ JEONA, ਤੁਸੀਂ ਦੇਖ ਰਹੇ ਹੋ The Happiest Couple. ਆਪਾਂ ਹਾਲੇ ਤੱਕ ਪਿੰਡ ਹੀ ਆ ਤੇ ਪਿੰਡ ਹੀ ਰਵਾਂਗੇ ਜਦੋਂ ਤੱਕ ਇਬਾਦਤ ਪ੍ਰੋਪਰਲੀ ਸੈੱਟ ਨਹੀਂ ਹੋ ਜਾਂਦੀ। ਸੈੱਟ ਕਹਿਣ ਦਾ ਮਤਲਬ ਇਦਾਂ ਕਿ ਅਹ, ਸਰਦੀ ਪੈ ਰਹੀ ਹੈ ਬਹੁਤ ਜ਼ਿਆਦੀ, ਇੱਥੇ ਸਾਰਾ ਪਰਿਵਾਰ ਹੈਗਾ। ਮੋਹਾਲੀ ਜਦੋਂ ਰਹਿੰਦੇ ਆ ਤੁਹਾਨੂੰ ਪਤਾ ਫਿਰ ਦੋ ਤਿੰਨ ਜਣੇ ਹੀ ਹੋ ਜਾਂਦੇ ਆ, ਫਿਰ ਪ੍ਰੋਪਰ ਮਾਹੌਲ ਜਿਹਾ ਨਹੀਂ ਮਿਲ ਪਾਉਂਦਾ। ਤੇ ਵੈਕਸੀਨੇਸ਼ਨ ਲੱਗੀ ਨਹੀਂ ਇਬਾਦਤ ਤੇ ਬੁਖਾਰ ਹੋ ਗਿਆ ਸੀ ਤੇ ਵਿੱਚ ਵਿੱਚ ਚੜਦਾ ਵਿੱਚ ਵਿੱਚ ਉਤਰਦਾ। ਰੈਸਟ ਓਕੇ ਹੈ, she is fine ਤੇ ਬੜੀ ਸਟਰੋਂਗ ਗਰਲ ਹੈ ਇਬਾਦਤ। ਅੱਜ ਸਾਰੇ ਗਏ ਹੋਏ ਨੇ, ਮੰਮੀ ਪਾਪਾ ਵੀਰਾ ਭਾਬੀ, ਕਿਉਂਕਿ ਮੇਰੀ ਭਾਬੀ ਦੇ ਦਾਦੀ ਜੀ ਦਾ ਅੱਜ ਭੋਗ ਸੀ ਤੇ ਉੱਥੇ ਗਏ ਹੋਏ ਨੇ। ਬੱਚੇ, ਮੈਂ, ਕਿਰਨ ਅਸੀਂ ਘਰੇ ਆ। ਤੇ ਹੁਣ ਇਹਨਾਂ ਨੂੰ ਬੱਚਿਆਂ ਨੂੰ ਮੈਂ ਜੂਸ ਬਣਾ ਕੇ ਪਿਲਾਉਣ ਲੱਗਾ। ਸਵੇਰੇ ਸਵੇਰੇ ਮੰਮੀ ਨੇ ਖਵਾ ਦਿੱਤੇ ਨੇ ਜੀ ਵੇਸਣ ਚਿੱਲੇ, ਇੰਨੇ ਜ਼ਬਰਦਸਤ, ਇੰਨੇ ਭਾਰੀ ਵੇਸਣ ਚਿੱਲੇ ਸੀ, ਮਤਲਬ ਨਜ਼ਾਰਾ ਆ ਗਿਆ ਖਾ ਕੇ। ਹਾਲੇ ਤੱਕ ਭੁੱਖ ਨਹੀਂ ਲੱਗੀ ਹੋਈ, ਫਿਰ ਜੂਸ ਪੀ ਲਈਏ। ਜੂਸ ਤੋਂ ਬਾਅਦ ਬੱਚੇ ਕਹਿੰਦੇ ਚਾਚੂ ਸਾਨੂੰ ਮੈਗੀ ਬਣਾ ਕੇ ਖਵਾਓ। ਮੈਂ ਪਹਿਲਾਂ ਜੂਸ ਬਣਾਦਾ ਇਹਨਾਂ ਨੂੰ ਪਿਲਾ ਦਾਂ, ਉਸ ਤੋਂ ਬਾਅਦ ਜਦੋਂ ਤੱਕ ਜੂਸ ਇਹਨਾਂ ਥੱਲੇ ਹੁੰਦਾ ਫਿਰ ਇਹਨਾਂ ਨੂੰ ਮੈਗੀ ਬਣਾ ਕੇ ਪਿਲਾਉਣਾ। ਆਓ ਜੀ ਬਣਾਉਂਦੇ ਹਾਂ ਜੂਸ। ਹਾਏ ਹਾਏ ਹਾਏ, ਗਾਜਰਾਂ ਦਾ ਜੂਸ, ਮਿਕਸ ਜੂਸ। ਸਾਡੀ ਦੀ ਗਾੜਾ ਗਾੜਾ ਜੂਸ ਮਿਲਦਾ ਇਦਾਂ ਦਾ ਜੂਸ ਬਾਜ਼ਾਰਾਂ ਚੋਂ?
ਨਾ, ਪਾਣੀ ਜਿਹਾ ਹੁੰਦਾ ਪਤਲਾ ਜਿਹਾ, ਪਤਾ ਨਹੀਂ ਕਿਉਂ ਉਹ ਪਤਲਾ ਜਿਹਾ, ਮੈਨੂੰ ਸਮਝ ਨਹੀਂ ਆਉਂਦੀ।
ਬਰਫ਼ ਪਾਉਂਦੇ ਨੇ ਜਾਂ ਪਾਣੀ ਪਾਉਂਦੇ ਨੇ ਜਾਂ ਸਿਰਪ ਪਾ ਦਿੰਦੇ ਨੇ ਮਿੱਠਾ ਕਰਨ ਵਾਸਤੇ, ਪਾਣੀ ਤਾਂ ਪਤਲਾ ਹੋ ਜਾਂਦਾ ਹੈ।
ਹੂੰ।
ਹਾਂ, ਇਹ ਘਰਾਂ ਵਿੱਚ ਜਿਹੜਾ ਬਣਦਾ ਬਹੁਤ ਜ਼ਿਆਦਾ ਗਾੜਾ ਹੁੰਦਾ। ਚਲੋ ਜੀ, ਤੁਸੀਂ ਕਿਰਨ ਮੈਨੂੰ ਐ ਕਰੋ, ਪਿਆਜ਼ ਟਮਾਟਰ ਕੱਟ ਦਿਓ, ਸ਼ਿਮਲਾ ਮਿਰਚ ਹੈਗੀ ਤਾਂ ਉਹ ਵੀ ਕੱਟ ਦਿਓ, ਤੇ ਬਾਕੀ ਮੈਂ ਬਣਾ ਦੇਣਾ ਤੁਹਾਨੂੰ ਸਾਰਿਆਂ ਨੂੰ ਮੈਗੀ। ਠੀਕ ਹੈ ਜਵਾਕੋ, ਤੁਸੀਂ ਕਿਵੇਂ ਦੀ ਮੈਗੀ ਖਾਣੀ, ਪਲੇਨ ਕਿ ਸਬਜ਼ੀ ਵਾਲੀ? ਹੈ ਬਈ
ਪਲੇਨ ਖਾਣੀ।
ਤੂੰ ਪਲੇਨ ਖਾਣੀ ਹੈ?
ਹੈ ਦੇਖਿਆ ਪਲੇਨ।
ਤੇ ਜਿਹੜੀ ਬਰਗਰ ਖਾਂਦੇ ਹੋ, ਬਾਕੀ ਚੀਜ਼ਾਂ ਖਾਂਦੇ ਹੋ, ਸੈਂਡਵਿਚਾਂ, ਉਹ ਸਬਜ਼ੀਆਂ ਵਾਲੀ ਕਿਉਂ ਹੁੰਦੀਆਂ ਨੇ?
ਹੂੰ।
ਸਬਜ਼ੀ ਵਾਲੀ ਖਾਣੀ ਹੀ ਪੈਣੀ ਹੈ, ਐਦਾਂ ਨਹੀਂ ਮਿਲਣੀ ਮੈਗੀ।
ਮੈਗੀ ਬਣਾ ਲਓ, ਸਾਰਾ ਸਮਾਨ ਰੈਡੀ ਕਰਤਾ ਸ਼ੈਫ ਸਾਹਿਬ।
ਸਾਰਾ ਸਮਾਨ ਰੈਡੀ ਤੇ ਉਹ ਪਿੱਛੇ ਕਾਰਟੂਨਾਂ ਦੇ ਦੇਖੀ ਜਾਂਦੇ ਨੇ ਕੁਇਜ ਕੁਇਜ। ਆਜੋ ਜੀ, ਮੇਰਾ ਹੈਲਪਰ ਕੌਣ ਹੈ?
ਸਾਰਾ ਸੈਟਅਪ ਲਾਤਾ ਵਾ, ਮੈਗੀ ਬਣਾਓ।
ਹਾਂ,
ਐਡੇ ਖਰਾਬ ਨੇ, ਸਾਰਾ ਸਮਾਨ ਅਸੀਂ ਕਰਦੇ ਆ, ਮਾੜੀ ਜਿਹਾ ਕੜਛੀ ਜਿਹੀ ਹਿਲਾ ਕੇ ਤੇ ਆਪਣਾ ਨਾਂ ਕਰ ਦਿੰਦੇ। ਮੈਂ ਮੈਗੀ ਬਣਾ ਕੇ ਖਵਾਈ ਤੁਹਾਨੂੰ।
ਉਹ ਜਿਹੜੇ ਹੱਥ ਹੁੰਦੇ ਨੇ ਨਾ, ਜਿਹੜੇ ਕੁੱਕਾਂ ਦੇ ਹੱਥ ਹੁੰਦੇ ਨੇ, ਉਹਨਾਂ ਦਾ ਸਵਾਦ ਹੁੰਦਾ, ਨਾ ਕਿ ਇਹਨਾਂ ਦਾ ਸਵਾਦ ਹੁੰਦਾ।
ਹਾਏ ਅੱਛਾ,
ਆਪ ਤੁਸੀਂ ਬਣਾ ਕੇ ਦਿਖਾਓ। ਮੇਰੇ ਵਰਗੀ ਮੈਗੀ ਜਿਹਨੇ ਬਣਾਤੀ ਨਾ ਤੁਹਾਡੇ ਸਾਰਿਆਂ ਚੋਂ, ਉਹਨੂੰ ਇੱਕ ਸੌ ਇੱਕ ਰੁਪਏ ਦਾ ਇਨਾਮ ਮਿਲੇਗਾ।
ਠੀਕ ਆ।
ਸਾਨੂੰ ਨਹੀਂ ਚਾਹੀਦਾ ਇੱਕ ਸੌ ਇੱਕ, ਸਾਨੂੰ ਹਜ਼ਾਰਾਂ ਲੱਖਾਂ ਚ ਚਾਹੀਦੇ ਨੇ।
ਬਾਹਰ ਚਲੋ ਸਾਰੇ, ਫਿਰ ਮੇਰੀ ਰੈਸਪੀ ਨਾ ਦੇਖ ਲਿਓ।
ਬਾਅਦ
ਪਰਮ ਤੂੰ ਇੱਥੇ ਰਹੇਂਗੀ ਬੇਟਾ ਸਿਰਫ।
ਮੈਂ ਰੈਸਿਪੀ ਦੇਖ ਲਾਂਗੀ, ਚਾਚੀ ਨੂੰ ਦੱਸ ਦਾਂਗੇ ਮੈਂ।
ਤੂੰ ਦੇਖ ਲਈ, ਤੂੰ ਦੇਖ ਲਈ ਵੈਸੇ।
ਲਓ ਜੀ, ਆਪਾਂ ਬਣਾਈਏ ਮੈਗੀਆਂ।
ਜੂਸ ਪੀ ਲਿਆ, ਭਾਂਡੇ ਧੋਤੇ ਆ।
ਸਾਰੇ ਵਿਹਲੇ ਹੋ ਗਏ, ਮੈਗੀਆਂ ਖਾਵਾਂਗੇ। ਚਾਹ ਕਦੋਂ ਬਣੀ ਹੈ?
ਚਾਹ ਨਹੀਂ ਪੀਣੀ, ਨਾਲ ਬਾਅਦ ਚ ਪੀਵਾਂਗੇ ਚਾਹ।
ਚਲੋ ਫਿਰ ਚਾਹ ਬਾਅਦ ਚ ਪੀਂਦੇ ਆ, ਹੁਣ ਸਿਰਫ ਮੈਗੀ ਪੀਂਦੇ ਆ।
ਹਾਂ, ਮੈਗੀ ਨਾਲ ਚਾਹ ਨਹੀਂ।
ਹਾਂ, ਕੋਈ ਨਹੀਂ, ਪਰਮ ਵੀ ਨਹੀਂ ਪੀਏਗੀ, ਅਗਮ ਵੀ ਨਹੀਂ ਪੀਏਗਾ, ਓਨਲੀ ਚਾਚੂ ਪੀਏਗਾ। ਪਰਮ ਦਾ ਮੂੰਹ ਵੇਖੋ।
ਸ਼ਮੀ, ਇਹਦੇ ਇਹਦੇ ਵਿੱਚ ਓਇ- ਤੇਲ ਆ, ਇਹ ਵਾਲਾ ਤੇਲ ਵਰਤ ਲਿਓ, ਠੀਕ।
ਹੁਣ ਇਹਦੇ ਥੋੜੀ ਦੇਰ ਤੇਲ ਨੂੰ ਗਰਮ ਹੋ ਲੈਣ ਦੀਏ, ਫਿਰ ਮੈਨੂੰ ਸਮਾਨ ਆਲੂ ਕੀ ਆ ਬਈ, ਨਮਕਦਾਨੀ, ਜੀਰਾ ਆ ਰਿਹਾ, ਜੀਰਾ ਪਾ ਦਾਂਗੇ ਇਹਦੇ ਵਿੱਚ। ਬਾਕੀ ਮੈਂ ਰੈਸਪੀ ਨਹੀਂ ਸ਼ੇਅਰ ਕਰਨ ਲੱਗਾ, ਮੇਰੀ ਰੈਸਪੀ ਬੜੀ ਅਨੋਖੀ ਹੈ ਤੇ ਵੀ ਲੀਕ ਹੋ ਜਾਏਗੀ, ਇਸ ਕਰਕੇ ਮੈਂ ਬਣਦੀ ਮੈਗੀ ਦਿਖਾਵਾਂਗਾ। ਮੈਨੂੰ ਬਣਾ ਲੈਣ ਤੋਂ, ਬਾਕੀ ਗੱਲਾਂ ਬਾਅਦ ਚ ਕਰਦੇ ਹਾਂ। ਲੋ ਜੀ, ਮੈਂ ਤਾਂ ਮੈਗੀ ਬਣਾ ਲਈ, ਬੱਚੇ ਦੱਸਣਗੇ ਕਿੱਦਾਂ ਬਣੀ ਹੈ। ਦੱਸੋ ਜੀ।
ਟੇਸਟੀ ਬਣੀ ਹੈ।
ਪੱਕੀ ਗੱਲ ਕਿਉਂ ਕਹਿ ਰਹੀ ਹੈ?
ਟੇਸਟੀ ਬਣੀ ਹੈ।
ਉਹਦੇ ਕੋਲ ਬੋਲਿਆ ਨੀ ਜਾਣ ਡਿਆ।
ਟੇਸਟੀ ਹੈ। ਪਿਆਜ਼ਾਂ ਵਾਲੀ ਵਧੀਆ ਲੱਗ ਰਹੀ ਹੈ ਕਿ ਨਹੀਂ? ਇਹ ਕਹਿੰਦੇ ਨਾ ਪਿਆਜ਼ ਬਣੇ ਨਾ ਕੁਛ, ਮੈਂ ਕਿਹਾ ਸਾਰਾ ਕੁਝ ਪਾਵਾਂਗਾ, ਖਾਣੀ ਤਾਂ ਦੱਸੋ। ਕਹਿੰਦੇ ਬਣਾ ਦਿਓ। ਚਲੋ ਫਿਰ ਹੁਣ ਕਿੱਦਾਂ ਲੱਗ ਰਹੀ ਹੈ?
ਖਾ ਰਹੇ ਹੁਣ ਦੋਵੇਂ ਜਾਣੇ।
ਮੈਂ ਕਿਹਾ ਸੈਂਡਵਿਚ ਵਾਲੇ ਪਿਆਜ਼ ਖਾ ਲੈਂਦੇ ਹੋ,
ਸਵਾਦ ਲੱਗ ਰਹੀ ਹੈ।
ਆਹੋ।
ਬਰਗਰ ਵਿੱਚ ਸਾਰਾ ਕੁਝ ਖਾ ਲੈਂਦੇ ਹੋ, ਇਹਦੇ ਵਿੱਚ ਵੀ ਖਾਣਾ ਪੈਣਾ, ਪਰ ਮੈਂ ਘੱਟ ਪਾਏ ਨੇ, ਹੈਨਾ?
ਜ਼ਿਆਦਾ ਸੀਗੇ ਪਿਆਜ਼।
ਦੇਖਦੇ ਨਹੀਂ ਵਿੱਚ
ਕਲਰ ਮਿਕਸ ਹੋ ਗਏ ਨੇ।
ਮੈਂ ਤਾਂ ਥੋੜੀ ਥੋੜੀ ਗਿੱਲੀ ਗਿੱਲੀ ਤੁਹਾਡੇ ਵਾਸਤੇ ਬਣਾਈ ਹੈ, ਤੁਸੀਂ ਸੁੱਕੀ ਨਹੀਂ ਖਾਂਦੇ ਨਾ ਜਮਾਂ ਹੀ, ਇਹ ਡਰਾਈ ਨਹੀਂ ਖਾਂਦੇ ਬਿਲਕੁਲ, ਫਿਰ ਮੈਂ ਥੋੜੀ ਥੋੜੀ ਗਿੱਲੀ ਗਿੱਲੀ ਰੱਖੀ ਹੈ। ਜਿਹੜੀ ਬਿਲਕੁਲ ਡਰਾਈ ਹੁੰਦੀ ਨਾ, ਸੁੱਕੀ ਸੁੱਕੀ ਜਿਵੇਂ ਨੂਡਲਸ ਹੁੰਦੇ, ਉਹ ਜ਼ਿਆਦਾ ਵਧੀਆ ਲੱਗਦੀ ਹੈ। ਲੋ ਜੀ, ਕ੍ਰਿਕਟ ਦਾ ਮੇਲਾ ਲੱਗਦਾ ਹੋਇਆ, ਅਗਮ ਬੋਲ ਕਰਾਂਦਾ ਹੋਇਆ। ਲੈ ਮੈਂ ਬੋਲ ਬੋਲ ਕਰਾਵਾਂ, ਆਊਟ ਕਰਦੇ ਨੂੰ। ਲੋ ਜੀ, ਵਿਕਟਾਂ ਦੇ ਨਾਲ ਪਰਮਪ੍ਰੀਤ ਕੋਲ ਖੇਡਦੇ ਹੋਈ ਫੀਲਡਿੰਗ ਕਰਦਾ ਹੋਇਆ, ਤੂੰ ਇਧਰਲੀ ਸਾਈਡ ਜਾ, ਉਧਰ ਦੋ ਰਨ ਨੇ, ਸਾਹਮਣੇ ਦੋ ਰਨ ਨੇ ਤੇ ਇੱਧਰ ਵੱਜੇਗਾ ਸਾਹਮਣੇ ਨੂੰ ਛੱਕਾ ਚੌਕਾ ਇੱਧਰਲੀ ਸਾਈਡ। ਲੋ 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 ਬਾਲ, ਉਹ ਤੇਰੀ ਦੇ ਭੱਜ ਗਿਆ, ਚੌਕਾ ਚੌਕਾ ਚੌਕਾ। ਦੂਜੀ ਬਾਲ ਕਰਦੇ ਹੋਏ ਦੇਖੋ ਜੀ, ਓ ਹੋ ਹੋ, ਇਹ ਓ ਪੈਰ ਨਾਲ ਰੋਕਦੇ ਹੋਏ JEONA ਸਾਹਿਬ, ਚੱਪਲ ਵੀ ਗਿਰ ਗਈ ਪੈਰ ਨੂੰ ਫੁੱਟਬਾਲ, ਕਿਉਂਕਿ ਮੈਂ ਵਲੋਗ ਵੀ ਬਣਾ ਰਿਹਾ ਨਾ, ਇੱਕ ਹੱਥ ਨਾਲ ਵਲੋਗ ਬਣਾ ਰਿਹਾ, ਇੱਕ ਹੱਥ ਨਾਲ ਬੋਲ ਕਰ ਰਿਹਾ। ਮੈਚ ਖੇਡ ਕੇ ਹੁਣੀ ਆਇਆ, ਕਿਆ ਦੱਸ?
ਹਾਂਜੀ, ਮੈਂ ਤਾਂ ਛੱਕੇ ਮਾਰੇ ਹੈਗੇ ਨੇ, ਘੱਟ ਹੀ ਮਾਰੇ ਨੇ, ਘੱਟ ਮਾਰੇ ਹੈਗੇ ਨੇ, ਚੌਂਕੇ ਜ਼ਿਆਦੇ ਮਾਰੇ ਨੇ।
ਚੌਂਕੇ
ਚੌਂਕੇ ਨਹੀਂ, ਚੌਕੇ।
ਚੌ ਚੌਕੇ ਜ਼ਿਆਦੇ ਮਾਰੇ ਨੇ।
ਚੌਂਕੇ ਕਹਿੰਦਾ ਜ਼ਿਆਦੇ ਮਾਰੇ ਨੇ।
ਇੱਕ ਸੌ ਬਾਈ ਬਣਾ ਗਿਆ।
ਸੁਪਨੇ ਦੇ ਵਿੱਚ।
ਨਹੀਂ ਹੈ।
ਅੱਗੇ ਕਿੱਡਾ ਖਰਾਬ ਏ, ਸਾਡੀ ਲੜਾਈ ਕਰਾ ਰਿਹਾ ਸੀ।
ਹਮ।
ਕੀ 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 ਕਹਿੰਦਾ ਕੀ ਕਹਿੰਦਾ ਸੀ ਆ ਕੇ ਵੀ ਕੈਸੀ ਜੀ ਕੈਸੀ ਜਨਾਨੀ ਮਿਲ ਗਈ ਮੈਨੂੰ।
ਪੰਦਰਾਂ ਤੇ ਛੇ ਕਿੰਨੇ ਹੋਏ? ਕੁਛ
ਨਹੀਂ, ਪਤਾ ਨਹੀਂ ਕੁਝ ਕੀ ਕਹੋ ਕਿਆ ਹੈ ਇਹਦੇ ਬਾਹਰ ਆ ਕੇ।
ਇਕੱਈ ਸਕੋਰ ਬਣਾ ਗਿਆ ਮੈਂ, ਇਕੱਈ, ਇਕੱਈ।
ਹਾਂ, ਅੱਗੇ ਅੱਗੇ ਮੰਮੀ ਪਤਾ ਕੀ ਕਹਿੰਦਾ ਰਿਹਾ? ਕਿਰਨ ਨੂੰ ਚੋਰੀ ਚੋਰੀ ਜਾ ਕੇ ਕਹਿੰਦਾ ਕਹਿੰਦਾ ਚਾਚੂ ਤੁਹਾਡੇ ਬਾਰੇ ਬੋਲ ਰਹੇ, ਤੇਰੀ ਮੇਰੀ, ਕਹਿੰਦਾ ਕਿੱਦਾਂ ਦੀ ਕਿਰਨ ਮਿਲ ਗਈ ਮੈਨੂੰ, ਦੇਖੀ ਝੂਠ ਹੀ। ਬਾਅਦ ਚ ਆ ਕੇ ਕਹਿੰਦਾ ਮੈਂ ਤਾਂ ਮਜ਼ਾਕ ਕਰਦਾ ਸੀ।
ਇਹ ਬੜਾ ਕਰਦਾ ਹੈ।
ਆਨੂੰ ਆ ਗਈ, ਆਨੂੰ ਆਖਣ ਡਈ ਸੀ ਵੀ ਫੋਟੋ ਭੇਜੋ ਤੇ ਮੈਂ ਹੁਣ ਵੇਖ ਮੈਨੂੰ ਦੱਸਣ ਡਈ ਸੀ ਵੀ ਫੋਟੋ ਵੇਖੀ ਮੈਂ ਬੜੀ ਹੱਸਣ ਡਈ ਹੈ। ਮੈਂ ਕਿਹਾ ਆਹੋ।
ਹੁਣ ਮੈਨੂੰ ਭੁੱਖ ਬੜੀ ਲੱਗ ਰਹੀ ਹੈ।
ਕੀ ਖਾਣਾ ਹੈ? ਜਾ ਬਨਾਨਾ ਖਾ ਲੈ, ਬਨਾਨਾ ਪਏ ਨੇ ਉੱਥੇ।
ਆਹੋ, ਜਾ ਬਨਾਨਾ ਖਾ ਲਾ।
ਜਾ।
ਠੀਕ ਹੈ, ਬਨਾਨਾ ਨਹੀਂ ਖਾਣਾ।
ਕਿਉਂ?
ਜਾ ਖਾ, ਚੱਜ ਦੀ ਚੀਜ਼ ਥੋੜੀ ਲੰਘਣੀ ਹੈ।
ਅਨਾਰ ਪਏ ਨੇ, ਅਨਾਰ ਪਏ ਨੇ।
ਅਨਾਰ ਵੀ ਕੋ ਡੂੰਘੇ ਚ ਪਏ, ਜਾ ਖਾ ਲਾ।
ਜਾ ਅਨਾਰ ਖਾ ਲੈ ਜਾ।
ਨਾ।
ਜਾ ਦੋ ਕਿਲਾ।
ਡੂੰਘੇ ਚ ਪਏ ਜਾ।
ਹਲੋ ਮਾਸੀ ਆ ਗਈ ਹੈ ਇਬਾਦਤ, ਅਨੂ ਮਾਸੀ ਆਈ ਹੋ।
ਕਿਹੜੀ ਮਾਸੀ?
ਆਹੋ।
ਕੌਣ ਹੋ ਤੁਸੀਂ?
ਆਪਣੇ ਕੋਲ ਆਈ ਹੋ।
ਇਹ ਕੌਣ ਨੇ? ਕਿਹਦੀ ਆਵਾਜ਼ ਆ? ਮੈਨੂੰ ਆਵਾਜ਼ ਪਛਾਣੀ ਪਛਾਣੀ ਲੱਗ ਰਹੀ ਏ। ਇਹ ਹਾਸਾ ਵੀ ਇੱਕ ਤਾਂ ਇਹ ਹਾਸਾ ਬੜਾ ਖਤਰਨਾਕ ਏ।
ਇਹ ਬੋਲਣ ਡਈ।
ਇਹ ਬੜੇ ਹੱਸਦੇ ਬੜੇ ਨੇ ਇੱਕ ਤਾਂ।
ਹੱਸਦੇ ਬੜਾ ਵਾ, ਬੜਾ ਹੱਸਦੇ ਆ।
ਏਦਾਂ ਹੀ ਆ ਨਾ ਫਿਰ ਮਾਝੇ ਵਾਲੇ।
ਆਹੋ, ਆਏ ਹੱਸਦੇ ਬਹੁਤ ਆ।
ਹੈ।
ਮਾਝੇ ਵਾਲੇ ਹੱਸਦੇ ਬਹੁਤ ਨੇ।
ਆਏ ਹੱਸਦੇ ਬਹੁਤ ਆ।
ਹੂੰ।
ਬਸ ਹੱਸਣਾ ਖੇਡਣਾ ਹੀ ਹੈ, ਹੋਰ ਤੁਸੀਂ ਕੀ ਕਰਨਾ ਹੈ? ਹੱਸ ਹੱਸ ਕੇ ਮੁੰਡਾ ਫਸਾ ਲਿਆ ਤੁਸੀਂ ਇੱਕ।
ਹੱਸਣ ਖੇਡਣ ਮਨ ਕਾ ਚਾਅ।
ਆਹੋ ਆਹੋ।
ਹੈਂ, ਦੇਖੋ ਹਾਸੇ ਹਾਸੇ 'ਚ ਫਸਾ ਲਿਆ ਤੁਸੀਂ ਮੁੰਡਾ। ਕਿੱਥੇ ਮੈਂ ਕਾਬੂ ਆਣਾ ਸੀ ਤੁਹਾਡੇ।
ਝੂਠ ਬੋਲਦੇ ਹੈਗੇ ਹੋ, ਮੈਨੂੰ ਅਨਾਰ ਕੁਛ ਹੈ ਹੀ ਨਹੀਂ।
ਅਨਾ
ਐਵੇਂ ਡੂੰਘੇ ਚ ਪਏ ਉੱਥੇ ਕਿਚਨ ਕਿਚਨ ਦੇ ਵਿੱਚ,
ਕਿਹੜੇ ਡੋਂਗੇ 'ਚ? ਡੋਂਗਾ ਹੈ ਹੀ ਨਹੀਂ, ਇੱਕ ਡੋਂਗਾ ਤੱਕ ਨਹੀਂ ਦਿਖ ਰਿਹਾ।
ਕਿਹੜੀ ਥਾਂ ਤੇ ਪੈਸੇ ਦਊਂਗਾ?
ਜਿੱਥੇ ਭਾਂਡੇ ਬਰਤਨ ਵਾਲੀ ਟੋਕਰੀ, ਉਹਦੇ ਨਾਲ ਹੀ ਇੱਕ ਡੂੰਘਾ ਜਿਹਾ ਪਿਆ ਵਾ।
ਜਾ ਦੇਖ ਲੱਭ ਚੰਗੀ ਤਰ੍ਹਾਂ। ਮੈਂ ਕੀ ਕਹਿੰਦਾ, ਮੈਂ ਕਿਹਾ ਭੋਲਾ ਜਿਹਾ ਮੁੰਡਾ ਫਸਾ ਲਿਆ ਤੁਸੀਂ ਮਾਝੇ ਵਾਲਿਆਂ ਨੇ।
ਹੂੰ।
ਆਹੋ ਆਹ ਬੜਾ ਭੋਲਾ।
ਬੜਾ ਭੋਲਾ ਹੀ ਹੈ। ਆਹ ਵੇਖੋ ਕਿਰਨ ਨੇ ਸੌ
ਇਹੋ ਜਿਹੇ ਹੋਰ ਦੁਨੀਆ ਦੇ ਭੋਲੇ ਥੋੜੇ ਜਿਹੇ ਹੋ ਜਾਣ ਤੇ ਫੇਰ ਪਤਾ ਨੀ ਕੀ ਬਣੇ।
ਕੀ ਕਹਿੰਦੇ?
ਇਹੋ ਜਿਹੇ ਪੂਰੇ ਦੁਨੀਆ ਤੇ ਹੋਰ ਹੋ ਜਾਣ, ਫਿਰ ਪਤਾ ਨਹੀਂ ਦੁਨੀਆ ਦੇ ਕੀ ਬਣੇ। ਦੁਨੀਆ ਤਰ ਜੂਗੀ ਫਿਰ, ਦੁਨੀਆ ਤਰ ਜੂਗੀ।
ਹੈਂ? ਆਹੋ।
ਹਾਏ।
ਖਾ ਲੈ ਇੱਕ ਚਮਚ ਦੇ ਦੇ ਮੈਨੂੰ, ਇੱਕ ਚਮਚ ਦੇ ਦੇ ਯਾਰ।
ਹੂੰ।
ਇੱਕ ਆ ਆ
ਹੈਂ?
ਹੂੰ ਹੂੰ।
ਜੇ ਮਾਚੀ ਹੋਈ ਤਾਂ ਫੋਨ ਤਾਂ ਉਹਨਾਂ ਕਰ ਮਜ਼ਾਕ ਹੈਗਾ।
ਹਾਂ,
ਜੇ ਨਾ ਹੋਈ ਫਿਰ ਸੱਚੀ ਹੈ।
ਮਾਸੀ ਸੌਂਡੀ ਆ। ਅਨੂ ਮਾਸੀ, ਅਨੂ ਆਪਣਾ ਮੂੰਹ ਕਾਈ ਇਹਨੂੰ।
ਕਿੱਥੇ ਚਾਚੂ ਕੋਲ?
ਅਨੂ ਆਪਣਾ ਮੂੰਹ ਕਾਈ ਇਹਨੂੰ।
ਸਤਿ ਸ਼੍ਰੀ ਅਕਾਲ।
ਆਹ ਬੈਠੀ ਮਾਸੀ, ਸੁਣ ਲਿਆ ਤੂੰ ਮਾਸੀ ਦਾ ਮਜ਼ਾਕ ਉਡਾਇਆ ਨਾ, ਐਸੀ ਮੇਰੀ ਮਾਸੀ ਹੈ, ਮੂੰਹ ਫਾੜ ਕੇ ਲੈਂਦੀ ਵਾਸੀ ਹੈ ਕਹਿੰਦਾ।
ਕੌਣ ਕੌਣ ਹੈ?
ਆ ਦਿਖਾ ਮੇਰੀ ਸੱਸ, ਦਿਖਾ ਜਰਾ ਕਿਰਨ। ਇੱਥੇ ਇੱਥੇ ਉਹਨਾਂ ਨੂੰ ਰੱਖੋ, ਇੱਥੇ ਰੱਖੋ ਸਾਹਮਣੇ ਹੀ।
ਇਹ ਤਾਂ ਹੁਣ ਉਹ ਮੇਰਾ ਵਲੌਗ ਬਣਾਉਣ ਡਿਆ ਈ ਉਹ ਕਰ ਕਰ ਪਾ ਦੇਣਾ ਈ। ਇਹ ਕੈਸਾ ਜਵਾਈ ਹੈ ਮੇਰਾ।
ਹਾਂ, ਕੈਸਾ ਜਵਾਈ ਏ ਤੁਸੀਂ ਲੱਭਿਆ ਹੈ? ਭੋਲਾ ਭਾਲਾ ਮੁੰਡਾ ਫਸਾ ਲਿਆ ਮਾਝੇ ਵਾਲਿਓ।
ਹਾਂ।
ਮਾਝੇ ਵਾਲੇ ਨੇ ਭੋਲਾ ਭਾਲਾ ਮੁੰਡਾ ਫਸਾ ਲਿਆ
ਅੱਛਾ।
ਹੈ ਕਿਰਨ।
ਹੂੰ।
ਇਹੋ ਜਿਹੇ ਭੋਲੇ ਭਾਲੇ, ਇਹੋ ਜਿਹੇ ਭੋਲੇ ਭਾਲੇ ਹੋਰ ਦਸ ਪੰਦਰਾਂ ਹੋ ਜਾਣ ਤੇ ਫਿਰ ਤੇ ਦੁਨੀਆ ਤਰ ਜੇਗੀ।
ਤੇ ਫਿਰ ਤੁਸੀਂ ਠੀਕ ਹੈ, ਤੁਸੀਂ ਹੁਣ ਗੱਲਾਂ ਬਣਾਉਣੀਆਂ ਨੇ। ਸਾਊ ਮੁੰਡਾ ਤੁਹਾਡੇ ਹੱਥੇ ਆਇਆ, ਜਿਵੇਂ ਮਰਜ਼ੀ ਬੋਲ ਬੋਲ ਲੈਂਦੇ ਹੋ।
ਹੋਰ।
ਉਹ ਦੇਖੋ, ਉਹਦੇ ਪਿੱਛੋਂ ਵੀ ਬੋਲਣ ਡਿਆ, ਉਹ ਪਿੱਛੋਂ ਵੀ ਬੋਲਣ ਡਿਆ ਸਾਲਾ ਮੇਰਾ।
ਹੈਂ?
ਆਹੋ।
ਗੱਲਾਂ ਸਿਖਾ ਰਿਹਾ ਹੈ ਮੰਮੀ ਆਪਣੀ ਨੂੰ ਵੀ ਐਵੇਂ ਬੋਲ, ਐਵੇਂ ਬੋਲ।
ਆਹੋ, ਗੱਲ ਸਿਖਾਉਂਦੇ ਆ ਇਹ।
ਹਾਂ, ਕੋਈ ਨਹੀਂ, ਤੇਰਾ ਜਿੱਦਣ ਹੋਇਆ ਨਾ ਵਿਆਹ, ਸ਼ਦਾਈ ਹੋ ਜਾਏਗਾ, ਜਿਵੇਂ ਐਮੀ ਵਿਰਕ ਹੋ ਜਾਂਦਾ ਫਿਲਮ ਵਿੱਚ, ਕਿਹੜੀ ਚ, ਸੌਕਣ ਸੌਕਣੇ ਚ ਐਂਡ ਤੇ ਹੁੰਦਾ ਨਾ।
ਸੱਚ ਬੋਲਿਆ।
ਕੋਈ ਨਹੀਂ ਮਾਮਾ,
ਆਹੋ।
ਐਕਟਿੰਗ ਕਰਾਂਗੇ, ਐਕਟਿੰਗ ਕਰਾਂਗੇ।
ਮੈਂ ਨਹੀਂ, ਮੈਂ ਤਾਂ ਐਕਟਿੰਗ ਦੀ।
ਚੁੱਪ ਕਰ ਪਰਮ, ਪਰਮ ਤੂੰ ਨਾ ਦਾਦੀ ਨੂੰ ਜਾ ਕੇ ਕਹਿ ਕਿ ਅਹ, ਚਾਚੀ ਜੀ ਨਾ ਰੋ ਰਹੇ ਸੀ। ਰੋਏ ਤਾਂ ਸੀ ਸੱਚੀ ਨੂੰ। ਆ ਦੇਖੋ ਆਂਸੂ ਆਏ ਨੇ, ਆ ਦੇਖੋ ਆਂਸੂ ਹੈਗੇ ਤਾਂ ਨੇ, ਆਂਸੂ ਅੱਖਾਂ 'ਚ।
ਕਿਉਂ ਰੋ ਰਹੇ ਹੋ?
ਨਹੀਂ ਰੋ ਰਹੀ।
ਰੋ ਰੋ ਰਹੇ ਸੀ, ਰੋ ਰਹੇ ਸੀ। ਉਹ ਵੈਸੇ ਹੀ ਇਮੋਸ਼ਨਲ ਜਿਹੀ ਹੋ ਗਈ ਸੀ ਵੀਡੀਓ ਦੇਖ ਕੇ ਕੋਈ ਮਾਵਾਂ ਧੀਆਂ ਵਾਲੀ।
ਜਦ ਤੱਕ ਨੇ ਤੁਹਾਨੂੰ ਤਾਂ ਦਾਦੂ ਨੇ ਤੁਹਾਨੂੰ ਸਰਪ੍ਰਾਈਜ਼ ਦੇਣਾ, ਜਦ ਦਾਦੂ ਨੇ ਦੱਸਿਆ ਨਹੀਂ ਹੈਗਾ ਨਾ ਕਿ ਇੱਕ ਦਾਣਾ ਲੈ ਕੇ ਆ ਗਿਆ ਹੈਗੇ ਨੇ, ਦੱਸ ਨਹੀਂ ਰਹੇ ਹੈਗੇ।
ਠੀਕ ਆ, ਠੀਕ ਆ। ਸਾਰਾ ਸਰਪ੍ਰਾਈਜ਼ ਖੋਲ ਦਿੰਦਾ ਮੁੰਡਾ।
ਸਰਪ੍ਰਾਈਜ਼ ਹੀ ਤੋੜਤਾ ਇਹਨੇ।
ਹੋਰ ਕੀ।
ਓਏ ਦਾਦੂ ਦਾ ਤੁਸੀਂ ਸਰਪ੍ਰਾਈਜ਼ ਤੋੜਤਾ, ਦਾਦੂ ਨੇ ਵਲੋਗ ਵਿੱਚ ਦੇਖ ਲੈਣਾ ਹੈ।
ਆਹੋ।
ਓਏ ਦਾਦੂ ਨੇ ਦੇਖ ਲੈਣਾ ਹੈ।
ਵੈਸੇ ਸਰਪ੍ਰਾਈਜ਼ ਲੱਗਦਾ ਨਹੀਂ ਮੈਨੂੰ।
ਕਰਤਾ ਤੂੰ।
ਤੇ ਹੋਰ ਵੀ ਚੀਜ਼ ਲਿਆ।
ਪਤਾ ਕੀ ਹੁੰਦਾ ਕਿ ਇਦਾਂ ਦੀ ਵੀਡੀਓਜ਼ ਦੇਖ ਕੇ ਰੋਈਦਾ ਨਹੀਂ ਹੁੰਦਾ, ਇਮੋਸ਼ਨਲ ਹੋ ਜਾਂਦੀ ਨੇ, ਪਰ ਐਵੇਂ ਕੀ ਫਾਇਦਾ, ਮੋਟੀ ਜਿਹੀ ਨਾ ਹੋਵੇ ਤਾਂ।
ਹੋਇਆ ਕੀ ਸੀਗਾ?
ਪਤਾ ਨਹੀਂ।
ਇਬਾਦਤ ਦੀ ਇੱਕ ਵੀਡੀਓ ਸੀ, ਹੱਸ ਰਹੀ ਇਬਾਦਤ ਬੜੇ ਅਹ, ਵਧੀਆ ਤਰੀਕੇ ਨਾਲ। ਅਹ, ਤੇਰੀ ਤੇਰੀ ਚਾਚੀ ਇਮੋਸ਼ਨਲ ਜੀ ਹੋ ਗਈ ਦੇਖ ਕੇ, ਆਪਣੀ ਕੁੜੀ ਨੂੰ ਹੱਸਦਿਆਂ ਦੇਖ ਕੇ ਵੀ ਬੜਾ ਖੁਸ਼ੀ ਦੇ, ਹਨਾ। ਹਮ, ਚਾਚੀ ਇਮੋਸ਼ਨਲ ਹੋ ਗਈ ਸੀ।
ਆ ਵਿਚਾਰੇ ਨੂੰ ਭੁੱਖ ਲੱਗੀ, ਗਾਜਰਾਂ ਹੀ ਖਾਈ ਜਾਣ।
ਨਹੀਂ।
ਕੁਝ ਨਾ ਵੀ ਨਹੀਂ ਗੱਲ।
ਇੱਕ ਬਨਾਨਾ ਖਾ ਲੈ ਬੇਟਾ, ਬਨਾਨਾ ਨਹੀਂ ਪਏ
ਉਹ ਨਹੀਂ ਖਾਣੇ।
ਬਣਾ ਗੜੇ ਵੇ।
ਗਲੇ ਸੱਟ ਨੂੰ ਬਾਹਰ ਫਿਰ।
ਚਾਚੂ ਜੀ, ਹੁਣ ਨਾ ਮੈਂ ਵੱਡਾ ਥੋੜੀ ਜਿਹੀ ਵੱਡਾ ਹੋ ਗਿਆ, ਦੋ ਸਾਲ ਦਾ, ਉਹਦਾ ਜੇਲ ਵੀ ਜੀਤਾ ਦੋ ਇੱਕ ਇੱਕ ਜ਼ੀਰੋ ਇੱਕ ਲੈ ਲੈਣੀ ਹੈ।
ਹੈ?
ਹਾਂਜੀ, ਟੋਏ ਕਾਰ ਹੈਗੀ ਆ। ਦਾਦੂ ਕਹਿ ਰਹੇ ਪੰਜ ਸਾਲ ਦੇ ਉੱਤੇ ਨਾ ਵੱਡੀਆਂ ਗੱਡੀਆਂ ਲੈ ਲੈ ਤੂੰ, ਇਹ ਬੱਚਿਆਂ ਵਾਲੀ ਤੇਰੇ ਵਾਸਤੇ। ਮੈਂ ਉਹ ਕੀ ਕਹਿੰਦੇ ਨੇ ਅਹ ਕੀ ਜਿਵੇਂ ਉਹ ਨਹੀਂ ਕਰਵਾਉਂਦਾ ਹੈਗਾ, ਆਹ ਟੋਚਨ ਪਵਾਉਣਾ ਹੈਗਾ, ਉਹਨਾਂ ਦੀ ਗੱਡੀਆਂ ਹੀ ਟੁੱਟ, ਜਿਹੜੀਆਂ ਪਾਰਟ ਹੀ ਟੁੱਟ ਜਾਂਦੇ ਹੈਗੇ ਨੇ।
ਹੂੰ ਤੈਨੂੰ ਮੈਂ ਸੈੱਲ ਲਿਆ ਕੇ ਦਿੱਤੇ ਸੀ, ਕਿੱਥੇ ਨੇ ਉਹ? ਵੇਸਟ ਕੱਢ ਕੇ ਕੱਢੇ ਨੇ ਵਿੱਚੋਂ?
ਸੰਭਾਲ ਕੇ ਰੱਖੇ ਹੋਏ ਨੇ। ਹਾਂਜੀ, ਕੱਢ ਕੱਢ ਕੇ ਰੱਖੇ ਹੋਏ ਹੈਗੇ ਨੇ।
ਅੱਛਾ ਚਲੋ ਠੀਕ ਹੈ, ਦਾਦੂ ਦਾਦੀ ਆ ਗਏ, ਆਪਾਂ ਉਹਨਾਂ ਨੂੰ ਮਿਲਦੇ ਹਾਂ। ਲੋ ਜੀ, ਮੰਮੀ ਹੁਣੀ ਆ ਗਏ, ਮਿਲੀਏ। ਸਹੁੰ ਝੂਠੀ ਨਹੀਂ ਖਾਣੀ।
ਨਹੀਂ ਰੋਈ ਮੈਂ।
ਨਹੀਂ ਰੋਈ?
ਕਿਸ ਗੱਲੋਂ?
ਪੁੱਛੋ ਮੰਮੀ ਕਿਉਂ ਰੋਈ ਹੈ।
ਕੀ ਹੋਇਆ ਕਾਕਾ? ਠੀਕ ਹੈ? ਬੁਖਾਰ ਤਾਂ ਨਹੀਂ ਹੋਇਆ?
ਨਹੀਂ, ਬੁੱਕ ਕਿੰਨਾ ਹੋ ਗਿਆ?
ਬੁਖਾਰ ਫੇਰ ਹੋ ਰਿਹਾ ਨੂੰ ਨੜਿੰਨਵੇਂ ਪੁਆਇੰਟ ਤਿੰਨ।
ਹੋ ਰਿਹਾ?
ਪਹਿਲਾਂ ਠੀਕ ਰਿਹਾ।
ਹੂੰ।
ਕੋਈ ਨੀ, ਦਵਾਈ ਦੇ ਦੇਣਾ ਫਿਰ, ਦੋ ਤਿੰਨ ਦਿਨ ਤਾਂ ਰਹਿਣਾ ਹੈ।
ਦਵਾਈ ਦੂਈ ਦੇ ਦਿਓ ਇਹਨੂੰ।
ਹੂੰ।
ਤੁਸੀਂ ਬੜਾ ਟਾਈਮ ਲਾਇਆ ਨੀ।
ਇਹ ਪੁੱਛਣਾ ਪਾਪਾ ਗੱਡੀ ਕਦੇ ਧੁਆਣ ਲੱਗ ਗਿਆ, ਕਦੇ ਗੱਡੀ ਠੀਕ ਕਰਾਉਣ ਲੱਗ ਪਿਆ, ਕਦੇ ਕੀ ਕਦੇ ਕੀ। ਫਿਰ ਮੈਂ ਕਿਤੇ ਘਰ ਬੈਠੀ ਰਹੀ ਹਾਂ।